ਨੁਕਸਾਨ ਮੇਰੇ ਇੱਕ ਤੋਲੇ ਦੀ ਸੋਨੇ ਦੀ ਚੈਨੀ ਸੀ ਤੇ ਆਹ ਮੇਰੇ ਟੱਕ ਟੁੱਕ ਮਾਰੇ ਉਹਨਾਂ ਨੇ। 2 ਦਿਨ ਹੋ ਗਏ, 2 ਦਿਨ ਪਹਿਲਾਂ ਵੀ ਆਏ ਸੀ ਦੁਕਾਨ 'ਤੇ, ਤੇ ਮੈਂ ਦੁਕਾਨ 'ਤੇ ਲੱਗਾ ਰਾਤ ਨੂੰ। ਪਹਿਲਾਂ ਵੀ ਆਏ ਸੀ ਤੇ ਪਹਿਲਾਂ ਮੈਂ ਭੱਜ ਗਿਆ, ਰਾਤੀ ਆਏ, ਰਾਤੀ ਮੇਰੇ ਆਹ ਤਲਵਾਰਾਂ ਮਾਰੀਆਂ ਉਹਨਾਂ ਨੇ।
ਤੇ ਰਾਤੀ ਇਹਨਾਂ ਨੇ ਗੱਡੀਆਂ ਲਾਉਂਦੇ ਪਏ, ਰਾਤੀ ਇਹਨਾਂ ਨੇ ਤਿੰਨਾਂ ਚੌਂ ਬੰਦਿਆਂ ਨੇ ਉੱਤੇ ਹਮ+ਲਾ ਕੀਤਾ, ਭਜਾਇਆ ਖੱਤੇ 'ਚ ਉਹਨੂੰ, ਭਜਾ ਕੇ ਉਹਦੇ ਕਿਰਪਾਨਾਂ ਮਾਰੀਆਂ ਤੇ ਮੁੰਡਾ ਹਸਪੀਟਲ ਰਾਤੀ ਅਸੀਂ ਮਸੀਂ ਚੱਕ ਕੇ ਲਗਾਇਆ ਘਰ।
ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ jmaalpur ਵਿਖੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਇੱਕ ਨੌਜਵਾਨ ਨਾਲ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰਨ ਦੇ ਆਰੋਪ ਲੱਗੇ ਹਨ। ਕੁੱਟਮਾਰ ਦੌਰਾਨ ਜ਼ਖਮੀ ਹੋਏ ਨੌਜਵਾਨ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਨੌਜਵਾਨ ਦੀ ਪਹਿਚਾਣ ਅਜੇ ਪੁੱਤਰ ਬਿੰਦਰਪਾਲ ਵਜੋਂ ਹੋਈ ਹੈ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਨੌਜਵਾਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਪਿੰਡ ਵਿੱਚ ਹੀ ਇੱਕ ਦੁਕਾਨ ਤੇ ਕੰਮ ਕਰਦਾ ਹੈ ਅਤੇ ਬੀਤੀ ਰਾਤ ਜਦੋਂ ਉਹ ਦੁਕਾਨ ਤੇ ਕੰਮ ਕਰ ਰਿਹਾ ਸੀ ਤਾਂ ਉਸ ਦੌਰਾਨ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਉਸ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮ+ਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰਨ ਦੇ ਆਰੋਪ ਲਗਾਏ ਹਨ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਜ਼ਖਮੀ ਹਾਲਤ ਵਿੱਚ ਉਹਨਾਂ ਵੱਲੋਂ ਨੌਜਵਾਨ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਹ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਹੋਰ ਅੱਗੇ ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅਜੇ ਕੁਮਾਰ।
ਹਾਂਜੀ, ਕੀ ਮਾਮਲਾ ਕੀ ਸਿਵਲ ਹਸਪੀਟਲ 'ਚ ਆਏ ਆ ਤੁਸੀਂ?
ਮਾਮਲਾ ਕੋਈ ਨਹੀਂ ਸੀ, ਉੱਦਾਂ ਮਾੜੀ ਮੋਟੀ ਜਿੱਦਾਂ ਗੱਲ ਸੀ, ਉਹ ਤਾਂ ਚਲੋ ਨਿਬੜ ਗਈ ਸੀ। ਤੇ 2 ਦਿਨ ਹੋ ਗਏ, 2 ਦਿਨ ਪਹਿਲਾਂ ਵੀ ਆਏ ਸੀ ਦੁਕਾਨ 'ਤੇ, ਤੇ ਮੈਂ ਦੁਕਾਨ 'ਤੇ ਲੱਗਾ ਰਾਤ ਨੂੰ। ਪਹਿਲਾਂ ਵੀ ਆਏ ਸੀ ਤੇ ਪਹਿਲਾਂ ਮੈਂ ਭੱਜ ਗਿਆ, ਰਾਤੀ ਆਏ, ਰਾਤੀ ਮੇਰੇ ਆਹ ਤਲਵਾਰਾਂ ਮਾਰੀਆਂ ਉਹਨਾਂ ਨੇ।
ਕਿਹਨਾਂ ਨੇ ਮਾਰੀਆਂ ਤਲਵਾਰਾਂ?
ਇੱਕ ਗਿਆਨ, ਬਬਨ, ਧੀਰਾ, ਅੰਕੁਸ਼ ਤੇ ਦੋ ਗੱਡੀਆਂ ਹੀ ਚਿੱਟੀਆਂ ਤੇ ਚਾਰ ਬੰਦੇ, ਨਹੀਂ ਮੈਨੂੰ ਪਤਾ ਵੀ ਕੌਣ ਆ। ਮੈਂ ਭੱਜ ਗਿਆ ਸੀ।
ਆਪਣਾ ਕੰਮ ਕਾਹਦਾ ਬਾਈ?
ਕੰਮ ਇੱਦਾਂ ਹੀ ਮਾੜਾ ਮੋਟਾ ਰਾਤ ਦਾ ਹੀ ਆ, ਸਕ੍ਰੈਪ ਸਕਰੂਪ ਲੈਂਦੇ।
ਦੁਕਾਨ 'ਤੇ?
ਹਾਂਜੀ।
ਦੁਕਾਨ 'ਤੇ ਆਏ ਸੀਗੇ?
ਹਾਂਜੀ, ਦੁਕਾਨ 'ਤੇ ਸਾਡੀ ਆਏ।
ਅਤੇ ਕਿੰਨੇ ਵਿਅਕਤੀਆਂ ਨੇ ਹਮ+ਲਾ ਕੀਤਾ ਤੁਹਾਡੇ 'ਤੇ?
ਮੇਰੇ 'ਤੇ ਚਾਰ ਨੇ ਕੀਤਾ, ਚਾਰ ਬਾਹਰ ਆਏ ਸੀ, ਉਹ ਮੈਂ ਭੱਜ ਗਿਆ ਸੀ।
ਅਤੇ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ?
ਨਹੀਂ ਜੀ ਨਹੀਂ, ਕੋਈ ਪੁਰਾਣੀ ਪੁਰੂਣੀ ਨਹੀਂ।
ਹਾਂ।
ਹਾਂਜੀ।
ਅਤੇ ਕੁੱਟਿਆ ਮਾਰਿਆ ਕੱਲ੍ਹ ਕੀ?
ਕੁੱਟਿਆ ਮਾਰਿਆ ਤੁਹਾਨੂੰ ਦੱਸੀ ਜਾਂਦਾ ਜੀ ਮੈਂ।
ਹੂੰ।
ਕੋਈ ਗੱਲਬਾਤ ਨਹੀਂ ਸੀ ਇੱਦਾਂ ਦੀ, ਬਸ ਉੱਦਾਂ ਮਾੜੀ ਮੋਟੀ ਸੀ, ਉਹ ਅਸੀਂ ਨਿਬੜ ਗਏ ਸੀ ਤੇ ਉਹ ਕਹਿ ਦਿੱਤਾ ਸੀ ਨਾ ਤੇ ਉਹ ਨਿਬੜ ਗਈ ਸੀ ਸਾਡੀ। ਇਹ ਨੁਕਸਾਨ ਮੇਰੇ ਇੱਕ ਤੋਲੇ ਦੀ ਸੋਨੇ ਦੀ ਚੈਨੀ ਸੀ ਤੇ ਆਹ ਮੇਰੇ ਟੱਕ ਟੁੱਕ ਮਾਰੇ ਉਹਨਾਂ ਨੇ।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ? ਅਤੇ ਦੁਕਾਨ 'ਤੇ ਵੀ ਮੱਕੀ ਤੋੜ ਭੰਨ ਕੀਤੀ ਜਾਂ?
ਨਹੀਂ, ਦੁਕਾਨ 'ਤੇ ਨਹੀਂ ਕੀਤੇ, ਉੱਦਾਂ ਮੇਰੇ 'ਤੇ ਕੀਤਾ ਉਹਨਾਂ ਨੇ ਹਮ+ਲਾ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਨਹੀਂ ਹੁਣ।
ਹਾਂਜੀ।
ਨਹੀਂ ਕੀਤੀ ਨਹੀਂ, ਰਾਤੀ ਆ ਹੀ ਗਏ ਹੁਣ।
ਤੇ ਪੁਲਿਸ ਕੰਪਲੇਂਟ ਦਵੋਗੇ ਹੁਣ ਤੁਸੀਂ?
ਹਾਂਜੀ, ਦੇਵਾਂਗੇ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਮੰਗ ਇਹੀ ਰੱਖਦੇ, ਇਨਸਾਫ ਦਿੱਤਾ ਜਾਵੇ।
ਕਿੰਨੇ ਕੁ ਵਜੇ ਹੋਇਆ ਹਮਲਾ ਤੁਹਾਡੇ ਤੇ?
ਇਹ ਹੋਇਆ ਜੀ 10:30 ਤੋਂ 11 ਦੇ ਵਿੱਚ ਵਿੱਚ।
ਗਿੰਦਰਪਾਲ।
ਹਾਂਜੀ।
ਗਿੰਦਰ।
ਤੇ ਅੱਜ ਆਪਣਾ ਤੁਸੀਂ ਸਿਵਲ ਹਸਪੀਟਲ ਜਾਏ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਿਵਲ ਹਸਪੀਟਲ ਪਹਿਲਾਂ ਕਰਦੇ ਗਿਆਨ ਦੇ ਕੰਮ ਕਰਦਾ ਸੀ ਇਹ ਜੀ।
ਕੌਣ ਗਿਆਨ ਦੇ ਕੰਮ ਕਰਦਾ ਸੀ?
ਮੁੰਡਾ ਅਜੇ।
ਕੀ ਨਾਮ ਆ?
ਅਜੇ, ਅਜੇ।
ਇਹ ਤੁਹਾਡਾ ਮੁੰਡਾ ਵਾ?
ਹਾਂਜੀ।
ਅੱਛਾ ਜੀ।
ਤੇ ਗਿਆਨ ਦੇ ਹਟ ਗਿਆ ਉੱਥੋਂ, ਤੇ ਰਾਤੀ ਇਹਨਾਂ ਨੇ ਗੱਡੀਆਂ ਲਾਉਂਦੇ ਪਏ, ਰਾਤੀ ਇਹਨਾਂ ਨੇ ਤਿੰਨਾਂ ਚੌਂ ਬੰਦਿਆਂ ਨੇ ਉੱਤੇ ਹਮਲਾ ਕੀਤਾ, ਭਜਾਇਆ ਖੱਤੇ 'ਚ ਉਹਨੂੰ, ਭਜਾ ਕੇ ਉਹਦੇ ਕਿਰਪਾਨਾਂ ਮਾਰੀਆਂ ਤੇ ਮੁੰਡਾ ਹਸਪੀਟਲ ਰਾਤੀ ਅਸੀਂ ਮਸੀਂ ਚੱਕ ਕੇ ਲਗਾਇਆ ਘਰ ਨੂੰ।
ਕਿੰਨੇ ਲੋਕਾਂ ਨੇ ਕਿਰਪਾਨਾਂ ਮਾਰੀਆਂ ਇਹਦੇ?
ਦੋ ਗੱਡੀਆਂ ਆਈਆਂ ਸੀ, ਤਿੰਨ ਬੰਦਿਆਂ ਨੇ, ਤਿੰਨ ਚਾਰ ਬੰਦੇ ਆਏ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਨਾਂ ਦਾ ਨਹੀਂ, ਹੁਣ ਇੱਕ ਦਾ ਪਵਨ ਆ।
ਹਾਂ।
ਤਾਂ ਇੱਕ ਆਪ ਮਾਲਕ ਹੋਊਗਾ ਗਿਆਨ, ਜਾਂ ਦੋ ਮੁੰਡੇ ਹੋਰ ਹੋਣਗੇ ਨਾਲ।
ਹਾਂ।
ਠੀਕ ਹੈ ਜੀ, ਅੰਕਸ਼ ਹੈ ਮੁੰਡਾ ਇੱਕ।
ਤੇ ਕੋਈ ਅੱਛਾ ਜੀ।
ਠੀਕ ਹੈ ਜੀ।
ਕੀ ਕੋਈ ਪੁਰਾਣੀ ਰੰਜਿਸ਼ ਹੈ ਇਹਨੂੰ ਲੈ ਕੇ ਜਿਹੜੀ ਲੜਾਈ ਹੋਈ?
ਕੋਈ ਰੰਜਿਸ਼ ਨਹੀਂ, ਕੋਈ ਉਹਨਾਂ ਦੀ ਰੰਜਿਸ਼ ਦਾ ਤਾਂ ਸਾਨੂੰ ਪਤਾ ਹੀ ਨਹੀਂ ਜੀ, ਨਾ ਉਹਨਾਂ ਨੇ ਦੱਸਿਆ ਤੇ ਨਾ ਉਹਨਾਂ ਨੇ ਦੱਸਿਆ। ਠੀਕ ਹੈ।
ਤੇ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਇਹ?
ਸਾਨੂੰ ਮਿਲੀ ਕੋਈ 8, ਸਾਢੇ 11 ਕੁ ਵਜੇ ਦਾ ਟਾਈਮ ਸੀਗਾ। 11।
ਤੇ ਤੁਸੀਂ ਸਿਵਲ ਹਸਪੀਟਲ ਲੈ ਕੇ ਆਏ ਇਹਨੂੰ?
ਹਾਂਜੀ, ਸਿਵਲ ਹਸਪੀਟਲ।
ਕਿੱਦਾਂ ਕੰਡੀਸ਼ਨ ਠੀਕ ਆ ਬੱਚੇ ਦੀ ਤੁਹਾਡੇ ਦੀ?
ਕੰਡੀਸ਼ਨ ਇੱਦਾਂ ਹੀ, ਹੁਣ ਦੇਖਾਂਗੇ ਜਾ ਕੇ ਫਿਰ, ਸਵੇਰ ਰਾਤ ਨੂੰ ਛੱਡ ਕੇ ਆਏ ਆ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ ਤਾਂ ਹੋਈ ਆ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਪੁਲਿਸ ਨਹੀਂ ਆਈ ਮੌਕੇ ਤੇ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆ?
ਹਾਂਜੀ।
ਪ੍ਰਸ਼ਾਸਨ ਕੋ ਕੀ, ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆ ਆਪਾਂ?
ਪ੍ਰਸ਼ਾਸਨ ਇਹੀ ਮੇਰੀ ਆ ਵੀ ਮਹਾਰਾਜ ਬੇਨਤੀ ਕੀਤੀ ਜਾਂਦੀ ਹੈ, ਸਾਨੂੰ ਉਹਨਾਂ ਤੋਂ ਖਤਰਾ ਹੈ ਜੀ। ਠੀਕ ਹੈ ਜੀ, ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਇਹਨਾਂ ਨੂੰ ਜਰਾ ਇਹਨਾਂ ਦਾ ਕੱਦਿਆ ਕੀਤਾ ਜਾਵੇ ਬੰਨਣ ਜੀ।
ਮੇਰਾ ਨਾਮ ਬਿੰਬੋ ਹੈਗਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ ਆਪਾਂ?
ਅਸੀਂ ਜਮਾਲਪੁਰ ਦੇ ਰਹਿਣ ਵਾਲੇ ਆ।
ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ?
ਇਹ ਲੜਾਈ ਇਹ 6-7 ਸਾਲ ਗਿਆਨ ਨਾਲ ਹੀ ਇਸ ਮੁੰਡੇ ਨੇ ਕੰਮ ਕੀਤਾ। ਸਾਨੂੰ ਨਹੀਂ ਪਤਾ ਇਹਦੀ ਕਾਹਦੇ ਪਿੱਛੇ ਲੜਾਈ ਹੋਈ, ਕਾਹਦੇ ਪਿੱਛੇ ਨਹੀਂ। ਸਾਨੂੰ ਰਾਤ ਦੇ 11 ਵਜੇ ਪਤਾ ਲੱਗਾ ਵੀ ਮਾਰ ਕੁੱਟ ਕੇ ਵੱਢ ਕੇ ਸਿੱਟ ਗਏ ਆ। ਅਸੀਂ ਤਾਂ ਰੋਂਦੇ ਕਰ ਲਾਉਂਦੇ ਆ।
ਦੋ ਗੱਡੀਆਂ ਆਈਆਂ ਪਿੰਡ 'ਚ, ਦੋ ਗੱਡੀਆਂ।
ਸਾਨੂੰ ਮਾਰ ਕੁੱਟ ਕੇ ਜਦੋਂ ਦੱਸਿਆ, ਅਸੀਂ ਨੰਗੇ ਪੈਰੀ ਦੌੜੇ ਆ। ਜਿਨ੍ਹਾਂ ਦੀ ਦੁਕਾਨ ਤੇ ਲੱਗਾ, ਉਹਨਾਂ ਮੁੰਡਿਆਂ ਨੇ ਫੋਨ ਕੀਤਾ, ਤੁਹਾਡਾ ਮੁੰਡਾ ਵੱਢ ਗਏ ਆ।
ਕੋਈ ਪੁਰਾਣੀ ਕੋਈ
ਫੇਰ ਅਸੀਂ ਸਾਰਾ ਆਪਣੇ 10-12 ਘਰ ਆ, ਫੇਰ ਅਸੀਂ ਗਏ ਆ।
ਹੂੰ। ਕਿੰਨੇ ਵਿਅਕਤੀਆਂ ਨੇ ਵੱਢਿਆ?
ਇੰਨਾ ਨਹੀਂ ਪਤਾ ਸਾਨੂੰ ਕਿੰਨਿਆਂ ਨੇ ਵੱਢਿਆ, ਕਿੰਨਾ ਨੇ। ਦੋ ਗੱਡੀਆਂ ਆਈਆਂ।
ਹਾਂਜੀ, ਅੱਛਾ ਜੀ।
ਹਾਂ,
ਤੇ ਇਹ ਇਹਦੀ ਕੰਮ ਕਰਦਾ ਇਹ ਆਪਣੀ ਦੁਕਾਨ ਤੇ ਜਾਂ ਕਿੱਦਾਂ?
ਇਹ ਕਿਸੇ ਹੋਰ ਦੁਕਾਨ ਤੇ ਲੱਗ ਗਿਆ, ਉੱਥੋਂ ਹਟ ਕੇ ਕਿਸੇ ਹੋਰ ਦੁਕਾਨ ਤੇ ਲੱਗ ਗਿਆ ਆ।
ਅੱਛਾ ਜੀ।
ਪਹਿਲਾਂ ਗਿਆਨ ਨਾਲ ਹੀ ਕਰਦਾ ਰਿਹਾ ਕੰਮ
ਪਹਿਲੋਂ ਕਿਹਨਾਂ ਕਰਦਾ ਸੀ ਕੰਮ?
ਪਹਿਲਾਂ ਇਹ ਗਿਆਨ ਨਾਲ ਹੀ ਕਰਦਾ ਸੀ ਕੰਮ।
4 ਸਾਲ।
ਗਿਆਨ ਨਾਲ ਕੰਮ ਕਰਦਾ। ਤੇ ਗਿਆਨ ਨੇ ਹੀ, ਗਿਆਨ ਦੇ ਬੰਦਿਆਂ ਨੇ ਹੀ ਮਾਰਿਆ?
ਹਾਂ, ਗਿਆਨ ਦੇ ਬੰਦਿਆਂ ਨੇ ਮਾਰਿਆ।
ਗਿਆਨ ਦੇ ਬੰਦਿਆਂ ਨੇ ਮਾਰਿਆ।
ਕੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਆਹੋ, ਕੱਲ ਰਾਤ 2:30 ਵਜੇ ਕਰਕੇ ਗਏ ਆ, ਸਿਵਲ ਹਸਪੀਟਲ ਦਾਖਲ ਕਰਾ ਕੇ ਗਏ ਆ ਤੇ ਹੁਣ ਆ ਕੇ ਅਸੀਂ ਇਹਦੇ ਨਾਲ ਕੀ ਸਾਡੀ ਰਿਪੋਰਟ ਲਿਖ ਕੇ ਲੈ ਗਿਆ।
ਕੀ ਮੰਗ ਰੱਖਦੇ ਆ ਪੁਲਿਸ ਕੋਲ?
ਕੀ ਪਤਾ ਕੀ ਮੰਗਦਾ।
ਤੁਸੀਂ ਕੀ ਇਨਸਾਫ ਮੰਗਦੇ?
ਸਾਨੂੰ ਇਨਸਾਫ ਚਾਹੀਦਾ ਹੈਗਾ, ਇਨਸਾਫ ਚਾਹੀਦਾ।
ਇਨਸਾਫ ਚਾਹੀਦਾ, ਅੱਗੇ ਵਾਸਤੇ ਵਾਧਾ ਨਹੀਂ ਕਰ
ਅਸੀਂ ਮਾਤੜ ਬੰਦੇ ਹੈਗੇ, ਅਸੀਂ ਰੋਟੀ ਦਿਹਾੜੀ ਕਰਕੇ।
ਸਾਡਾ ਜੇ।